ਪਿਛਲੇ ਤਕਰੀਬਨ ਨੌਂ ਮਹੀਨਿਆਂ ਤੋਂ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਘਰ ਦੇ ਬਾਹਰ ਧਰਨਾ ਦੇ ਰਹੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਨੂੰ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਜਵਾਬ ਨਹੀਂ ਮਿਲਿਆ। ਉਹਨਾਂ ਕਿਹਾ ਕਿ ਹਰਜੋਤ ਬੈਂਸ ਅਤੇ ਆਪ ਪਾਰਟੀ ਨੇ ਇਹਨਾਂ ਨੂੰ ਪੱਕੀ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ, ਪਰ ਹੁਣ ਮੁਲਾਕਾਤ ਨਹੀਂ ਕਰ ਰਹੇ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਹਰਜੋਤ ਬੈਂਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਸੀਂ ਪਿੰਡ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਬਾਹਰ ਐਡਾ ਵੱਡਾ ਬੋਰਡ ਲਿਖ ਕੇ ਲਾਇਆ ਸਿੱਖਿਆ ਮੰਤਰੀ ਨੇ ਕਿ ਮੈਂ ਤੁਹਾਡਾ ਆਪਣਾ ਪੁੱਤ ਹਾਂ, ਤੁਸੀਂ ਕਦ ਕਿਸੇ ਨੇ ਕਿਸੇ ਵੀ ਟਾਈਮ ਮੈਨੂੰ ਮਿਲਣਾ ਹੋਵੇ ਤਾਂ ਮੇਰੇ ਘਰ ਆ ਸਕਦੇ ਆ ਬਿਨਾਂ ਕਿਸੇ ਨੂੰ ਨਾਲ ਲਿਆਉਣ ਤੋਂ। ਪਰ ਜਦੋਂ ਅਸੀਂ ਗਿਆਰਾਂ ਅਠਵੰਜਾ ਫਰੰਟ ਦੇ ਮੈਂਬਰ ਮੰਤਰੀ ਦੇ ਨਾਲ ਗੱਲ ਕਰਨ ਆਏ ਆ ਤੇ ਸਾਡੇ ਆਉਂਦਿਆਂ ਸਾਰ ਹੀ ਉਹਨਾਂ ਨੇ ਜਿਹੜੇ ਦਰਵਾਜ਼ੇ ਬੰਦ ਕਰ ਦਿੱਤੇ, ਪੁਲਿਸ ਫੋਰਸ ਲਗਾ ਦਿੱਤੀ। ਅੱਠ ਮਹੀਨਿਆਂ ਤੋਂ, ਨੌਂ ਮਹੀਨਿਆਂ ਤੋਂ ਅਸੀਂ ਜਿਹੜੇ ਧਰਨੇ ਤੇ ਬੈਠੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ, ਤੇਰਾਂ ਚੌਦਾਂ ਮੀਟਿੰਗਾਂ ਹੋ ਚੁੱਕੀਆਂ ਹਰਜੋਤ ਬੈਂਸ ਜੀ ਦੇ ਨਾਲ, ਪਰ ਹਰ ਮੀਟਿੰਗ ਦੇ ਵਿੱਚ ਸਾਨੂੰ ਲਾਰਾ ਲਾ ਕੇ, ਸਾਨੂੰ ਟਰਕਾ ਕੇ ਵਾਪਸ ਕਰ ਦਿੱਤਾ ਜਾਂਦਾ ਆ। ਹੁਣ ਤਾਂ ਮੰਤਰੀ ਸਾਹਿਬ ਇਹ ਵੀ ਕਹਿਣ ਲੱਗੇ ਕਿ ਮੇਰੇ ਹੱਥ ਕੁਝ ਨਹੀਂ ਹੈਗਾ। ਅਸੀਂ ਪਿੰਡ ਵਾਸੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਮੰਤਰੀ ਦੇ ਹੱਥ ਕੁਝ ਹੈ ਹੀ ਨਹੀਂ, ਫਿਰ ਉਹ ਵੋਟਾਂ ਕਿਉਂ ਮੰਗ ਰਹੇ ਆ? ਫਿਰ ਉਹ ਕੁਰਸੀ ਤੇ ਬੈਠੇ ਕੀ ਕਰਦੇ ਆ? ਜਿਹੜੀ ਸਰਕਾਰ ਸਿੱਖਿਆ ਦਾ ਏਜੰਡਾ ਲੈ ਕੇ ਲੋਕਾਂ ਨੂੰ ਰੁਜ਼ਗਾਰ ਦਾ ਵਾਅਦਾ ਕਰਕੇ ਸੱਤਾ ਦੇ ਵਿੱਚ ਆਈ ਸੀ ਤੇ ਹਰਜੋਤ ਬੈਂਸ ਜੀ ਨੂੰ ਸਿੱਖਿਆ ਮੰਤਰੀ ਬਣਾਇਆ ਕਿ ਉਹ ਸਿੱਖਿਆ ਵਿੱਚ ਸੁਧਾਰ ਕਰਨਗੇ, ਪਰ ਉਹ ਮੰਤਰੀ ਅੱਜ ਹੱਥ ਖੜੇ ਕਰਦਾ ਕਿ ਮੇਰੇ ਹੱਥ ਕੁਝ ਨਹੀਂ ਹੈਗਾ। ਅਗਰ ਨਹੀਂ ਹੈਗਾ ਫਿਰ ਗੇਟ ਬੰਦ ਨਾ ਕਰੇ, ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗ ਕੇ ਆਪਣਾ ਅਸਤੀਫਾ।